ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਵੀ ਜਸਕੀਰਤ ਕੌਰ ਮਾਨ ਹਲਕਾ ਧਰਮਕੋਟ ਵੱਲੋਂ ਚੋਣ ਲੜਨ ਦੇ ਕਾਫੀ ਪ੍ਰਚਾਰ ਕੀਤਾ ਜਾ ਰਿਹਾ ਹੈ, ਕਾਫੀ ਅ, ਅਫਵਾਹਾਂ ਉਡਾਈਆਂ ਜਾ ਰਹੀਆਂ ਤੇ ਤਰ੍ਹਾਂ ਤਰ੍ਹਾਂ ਦੇ ਸਰਵੇ ਕੀਤੇ ਜਾ ਰਹੇ ਨੇ। ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦੀ ਹਾਂ ਵੀ ਮੈਂ ਜਸਕੀਰਤ ਕੌਰ ਮਾਨ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਚੋਣ ਲੜਨ ਨਹੀਂ ਇੱਥੇ ਆਈ ਸੀ, ਕੋਈ ਐਮਐਲਏ ਦੀ ਟਿਕਟ ਲੈਣ ਨਹੀਂ ਆਈ ਸੀ। ਮੈਨੂੰ ਲਗਭਗ ਪਾਰਟੀ ਦੇ ਨਾਲ ਚਾਰ ਸਾਲ ਹੋ ਗਏ ਕੰਮ ਕਰਦਿਆਂ ਹੋਇਆਂ ਤੇ ਪਾਰਟੀ ਨੇ ਮੇਰੇ ਕੰਮ ਨੂੰ ਦੇਖਦਿਆਂ ਹੋਇਆਂ ਇੱਕ ਬਹੁਤ ਹੀ ਅ, ਮਹੱਤਵਪੂਰਨ ਜ਼ਿੰਮੇਵਾਰੀ ਲਾਈ ਹੈ, ਜਿਹੜੀ ਕਿ ਇੱਕ ਐਮਐਲਏ ਦੀ ਟਿਕਟ ਨਾਲੋਂ ਬਹੁਤ ਵੱਡੀ ਹੈ। ਪੰਜਾਬ ਦੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕੇ ਨੇ ਜਿਹੜੇ, ਸਮੇਤ ਹਲਕਾ ਧਰਮਕੋਟ, ਉਹ ਸਾਰੇ ਉਹੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਪੰਜਾਬ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਦਾ ਆਉਣਾ ਬਹੁਤ ਜ਼ਰੂਰੀ ਹੈ, ਜਿੱਤਣਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਵਿੱਚ। ਸੋ ਮੈਂ ਸਾਰਿਆਂ ਅੱਗੇ ਇਹੀ ਰਿਕੁਐਸਟ ਕਰਦੀ ਹਾਂ ਵੀ ਹੁਣ ਪੰਜਾਬ ਇੱਕ ਬਹੁਤ ਵੱਡੀ ਕ੍ਰਾਂਤੀ ਦੇ ਮੋੜ ਤੇ ਹੈ ਤੇ ਪਲੀਜ਼ ਇਸ ਅ, ਦੇ ਵਿੱਚ ਵਿਘਨ ਨਾ ਪਾਓ। ਤੇ ਜਿਹੜੇ ਵੀ ਪਾਰਟੀ ਵਿਰੋਧੀ ਅਨਸਰਾਂ ਨੂੰ ਮੇਰੀ ਇਹੀ ਅ, ਤਾੜਨਾ ਹੈ ਵੀ ਜਸਕੀਰਤ ਕੌਰ ਮਾਨ ਦਾ ਨਾਮ ਲੈਂਦਿਆਂ ਹੋਇਆਂ ਮੇਰਾ ਨਾਮ ਲੈ ਕੇ ਪਾਰਟੀ ਦੇ ਲਈ ਗਲਤ ਪ੍ਰਚਾਰ ਕਰਨਾ ਬੰਦ ਕਰਨ, ਉਹਨਾਂ ਦੇ ਇਹ ਮਨਸੂਬੇ ਕਦੇ ਕਾਮਯਾਬ ਨਹੀਂ ਹੋਣੇ। ਤੇ ਸਾਰਿਆਂ ਨੂੰ ਮੈਂ ਇਹੀ ਰਿਕੁਐਸਟ ਕਰਦੀ ਹਾਂ ਵੀ ਜਸਕੀਰਤ ਮਾਨ ਦਾ ਇਲੈਕਸ਼ਨ ਲੜਨ ਦਾ ਕੋਈ ਇਰਾਦਾ ਨਹੀਂ ਹੈਗਾ। ਸੋ ਆਪਾਂ ਆਮ ਆਦਮੀ ਪਾਰਟੀ ਦਾ ਸਾਥ ਦਈਏ, ਰਲ ਕੇ ਇਸ ਅ, ਪਾਰਟੀ ਨੂੰ ਆਪਾਂ ਕਾਮਯਾਬ ਕਰੀਏ ਤਾਂ ਕਿ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।